ਹਾਂਜੀ, ਸਤਿ ਸ੍ਰੀ ਅਕਾਲ ਜੀ, ਕਿਵੇਂ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ ਮੇਰੇ ਭੈਣ ਭਰਾ। HARPREET MAKHU ਦੀ ਤੁਸੀਂ ਸਾਰਿਆਂ ਨੇ ਵੀਡੀਓ ਦੇਖੀ ਹੋਣੀ ਹੈ ਜਿਹੜੀ ਹਿਮਾਚਲ ਦੇ ਉੱਤੇ ਵਿਸ਼ਾਲ ਭਾਜੀ ਦੇ ਨਾਲ ਉਹਨਾਂ ਦੀ ਅੱਜ ਗੱਲ ਕੀਤੀ। ਪਹਿਲੀ ਗੱਲ ਤਾਂ ਮੱਖੂ ਸਾਹਿਬ ਨੂੰ ਮੈਂ ਧੰਨਵਾਦ ਕਰਨਾ ਚਾਹੁੰਦਾ ਕਿਉਂਕਿ ਹਮੇਸ਼ਾ ਇਹ ਪੰਜਾਬੀਆਂ ਦੇ ਲਈ ਗੱਲ ਕਰਦੇ ਆ ਤੇ ਬਹੁਤ ਇਹਨਾਂ ਦੀ ਗੱਲ ਜਿੱਦਾਂ ਓਨੈਸਟ ਹੁੰਦੀ ਆ। ਇੱਕ ਦੋ ਪੱਤਰਕਾਰ ਜਿੱਦਾਂ ਹੈਗੇ ਆ ਪੰਜਾਬ ਦੇ ਵਿੱਚ ਹਜੇ ਵੀ ਜਿਹੜੇ YouTube ਦੇ ਉੱਤੇ, ਜਿਨ੍ਹਾਂ ਦੇ ਉੱਤੇ ਆਪਾਂ ਯਕੀਨ ਕਰ ਸਕਦੇ ਆ ਕਿ ਗੱਲ ਕਿਹੜੀ ਸੱਚ ਹੋਏਗੀ, ਕਿਹੜੀ ਨਹੀਂ ਹੋਏਗੀ। ਚਲੋ ਗੱਲ ਕਰਦੇ ਆ ਇਹਦਾ ਰਿਵਿਊ, ਜਾਂ ਮੈਂ ਆਪਣੇ ਭੈਣ ਭਰਾਵਾਂ ਨੂੰ ਜੋ ਮੇਰੇ ਵੱਲੋਂ ਮੈਸੇਜ ਦੇਣਾ ਚਾਹੁੰਦਾ। ਅਸੀਂ ਦੂਰ ਬੈਠੇ ਸਾਨੂੰ ਤੁਹਾਡੀ ਬਹੁਤ ਚਿੰਤਾ ਹੁੰਦੀ ਜਿਹੜੇ ਤੁਸੀਂ ਪੰਜਾਬ 'ਚ ਰਹਿੰਦੇ ਆ, ਭਾਵੇਂ ਅਸੀਂ ਤੁਹਾਡੇ ਤੋਂ ਦੂਰ ਆ, ਭਾਵੇਂ ਅਸੀਂ ਸਿਰਫ ਤੁਹਾਨੂੰ ਪੈਸੇ ਭੇਜ ਦਿੰਦੇ ਆ ਇੱਥੋਂ, ਪਰ ਅਸੀਂ ਉੱਥੇ ਤੁਹਾਡੇ ਕੋਲ ਨਹੀਂ ਹੁੰਦੇ। ਸੋ ਗੱਲ ਕਰਦੇ ਹਾਂ ਇਸ ਜਿਹੜੀ ਇਹਨਾਂ ਦੀ ਕਨਵਰਸੇਸ਼ਨ ਹੋਈ ਆ ਸਾਰੀ। ਪਹਿਲਾਂ ਵਿਸ਼ਾਲ ਭਾਜੀ ਨੂੰ ਮੈਂ ਬਹੁਤ ਧੰਨਵਾਦ ਕਹਿਣਾ ਚਾਹੁੰਦਾ। ਵਿਸ਼ਾਲ ਭਾਜੀ ਧੰਨਵਾਦ, ਤੁਸੀਂ ਸੱਚ ਨਾਲ ਖੜੇ ਹੋਏ ਆ। ਤੁਹਾਡੇ ਕਰਕੇ, ਬੰਦਿਆਂ ਕਰਕੇ ਮੇਰਾ ਜਿਹੜਾ ਯਕੀਨ ਆ ਨਾ ਲਾਈਕ ਉਸ ਥਾਂ ਤੇ ਜੁੜ ਜਾਂਦਾ, ਮਤਲਬ ਪੱਕਾ ਹੋ ਜਾਂਦਾ ਕਿ ਤੁਸੀਂ ਹਜੇ ਵੀ ਸਨਾਤਨ ਧਰਮ ਦੇ ਵਿੱਚ ਕੁਝ ਲੋਕ ਇਦਾਂ ਦੇ ਹੈਗੇ ਜਿਹੜੇ ਸਾਡੇ ਦਰਦ ਵੀ ਸਮਝਦੇ ਆ। ਭਾਜੀ ਨੇ ਕਿਹਾ ਕਿ ਉੱਥੇ ਜਿਹੜੇ ਪ੍ਰਵਾਸੀ ਆ ਜਿਹੜੇ ਆ ਗਏ ਵਾ, ਉਹਨਾਂ ਨੇ ਠੇਕੇ ਤੇ ਉੱਤੇ ਹੋਟਲ ਲਾ ਲਏ ਤੇ ਉਹ ਧੱਕਾ ਕਰਦੇ ਆ। ਪਰ ਮੈਂ ਵਿਸ਼ਾਲ ਭਾਜੀ ਨੂੰ ਇੱਕ ਗੱਲ ਦੱਸਣਾ ਚਾਹੁੰਦਾ, ਵਿਸ਼ਾਲ ਭਾਜੀ ਇਹ ਪਹਿਲੀ ਗੱਲ ਨਹੀਂ ਹੈਗੀ ਕਿ ਹੁਣ ਕਈ ਇਹ ਸਟਾਰਟ ਹੋਈਆਂ ਲੜਾਈਆਂ ਹੋਣੀਆਂ, ਧੱਕਾ ਹੋਣਾ। ਅਸੀਂ ਪਿੰਡੋਂ ਟਰੱਕ ਦੇ ਵਿੱਚ ਗਏ ਸੀਗੇ, ਅਰਾਊਂਡ ਛਿਆਨਵੇਂ ਕੁ ਦੀ ਗੱਲ ਹੈ। ਅਸੀਂ ਕੁੱਲੂ ਤੋਂ ਵਾਪਸ ਆ ਰਹੇ ਸੀਗੇ ਤੇ ਜਿੱਥੇ ਉਹ ਸੀਮੈਂਟ ਫੈਕਟਰੀ ਹੈ, ਮੈਨੂੰ ਸ਼ਹਿਰ ਨਹੀਂ ਚੇਤੇ ਹੈਗਾ, ਤੇ ਅਗਰ ਕਿਸੇ ਨੂੰ ਚੇਤੇ ਹੋਇਆ ਉਸ ਥਾਂ ਦਾ ਪਲੀਜ਼ ਉਹ ਤੁਸੀਂ ਨਾਮ ਦੱਸ ਦਿਓ। ਸਾਡਾ ਉਹ ਸਾਡੇ ਪਿੰਡ ਦੇ ਬੰਦਿਆਂ ਨੇ ਟਰੱਕ ਨਵਾਂ ਲਿਆ ਸੀ ਤੇ ਅਸੀਂ ਮਣੀਕਰਨ ਸਾਹਿਬ ਮੱਥਾ ਟੇਕਣ ਗਏ ਸੀਗੇ। ਉਦੋਂ ਮੈਂ ਗਿਆਰਾਂ ਕੁ ਸਾਲ ਦਾ ਸੀਗਾ ਤੇ ਮੈਂ ਟਰੱਕ ਦੇ ਪਿਛਲੇ ਪਾਸੇ ਹੀ ਬੈਠਾ ਹੋਇਆ ਸੀ ਤੇ ਪਿੱਛੋਂ ਚਾਰ ਮੋਟਰਸਾਈਕਲ ਆਏ, ਮੋਟਰਸਾਈਕਲ ਸੀਗੇ ਜਿਹੜੇ ਉਹਨਾਂ ਕੋਲ, ਤੇ ਸਾਡੇ ਮੁੰਡਿਆਂ ਨੇ ਕੋਈ ਬਦਤਮੀਜ਼ੀ ਨਹੀਂ ਕੀਤੀ, ਕੋਈ ਕੁਛ ਨਹੀਂ, ਬਹੁਤ ਪਿਆਰ ਨਾਲ ਸਾਰਾ ਜਿੱਦਾਂ ਪਿੰਡ ਦੀਆਂ ਕੁੜੀਆਂ, ਮੁੰਡੇ, ਬਜ਼ੁਰਗ ਸਾਰੇ ਵਿੱਚ ਟਰੱਕ ਦੇ, ਤੇ ਉਹਨਾਂ ਨੇ ਬਦਤਮੀਜ਼ੀ ਮੁੰਡਿਆਂ ਨੇ ਹਿਮਾਚਲ ਦਿਆਂ ਨੇ ਸਾਡੇ ਟਰੱਕ ਵਾਲਿਆਂ ਨਾਲ ਕੀਤੀ ਤੇ ਉੱਥੇ ਬਹੁਤ ਲੜਾਈ ਹੋਈ। ਮੈਂ ਤਾਂ ਬਹੁਤ ਛੋਟਾ ਸੀ ਤੇ ਮੈਂ ਰੋਣਾ ਪਿਆ ਸੀ, ਮੈਨੂੰ ਚੇਤੇ ਆ ਬਹੁਤ ਬਿਲਕੁਲ ਜਿੱਦਾਂ ਕ੍ਰਿਸਟਲ ਕਲੀਅਰ ਮੇਰੇ ਸਾਹਮਣੇ ਹੋਈ, ਮੇਰੇ ਚੇਤੇ ਆ ਮੈਨੂੰ ਹਜੇ ਵੀ। ਤੇ ਇਹ ਨਫ਼ਰਤ ਤਾਂ ਜਿੱਦਾਂ ਕਿਤੇ ਨਾ ਕਿਤੇ ਪਹਿਲਾਂ ਤੋਂ ਹੀ ਹੈਗੀ ਆ ਥੋੜੀ ਜਿਹੀ ਬਹੁਤੀ, ਇਹ ਕੋਈ ਨਵੀਂ ਸਟਾਰਟ ਨਹੀਂ ਹੋਈ ਹੈਗੀ, ਇਹ ਪਹਿਲਾਂ ਤੋਂ ਹੀ ਹੈਗੀ ਆ। ਮੈਂ ਇਹਦੇ ਵਿੱਚ ਤੁਹਾਨੂੰ ਥੋੜਾ ਕਰੈਕਟ ਕਰਨਾ ਚਾਹੁੰਦਾ ਕਿ ਇਹ ਨਵਾਂ ਕੁਝ ਸਟਾਰਟ ਹੋਇਆ। ਕੰਗਣਾ ਰਣੌਤ ਨੇ ਬਸ ਉਹ ਜਿਹੜੀ ਨਫ਼ਰਤ ਆ, ਜਿਹੜੀ ਉਹ ਅੱਗ ਆ, ਉਹਦੇ ਉੱਤੇ ਹੁਣ ਬਸ ਤੇਲ ਪਾਇਆ ਬਸ। ਉਹ ਨਫ਼ਰਤ ਕਿਉਂ ਆ, ਕਿਸ ਲਈ ਆ, ਉਹ ਉਹਦੇ ਬਾਰੇ ਮੈਨੂੰ ਨਹੀਂ ਪਤਾ ਹੈਗਾ, ਜ਼ਿਆਦਾ ਜਾਣਕਾਰੀ ਨਹੀਂ, ਪਰ ਮੈਂ ਉਸ ਗੱਲ ਦੇ ਉੱਤੇ ਥੋੜਾ ਜਿਹਾ ਜ਼ਿਆਦਾ ਜਿੱਦਾਂ ਮੋਹਰ ਨਹੀਂ ਲਾ ਸਕਦਾ, ਪਰ ਇਹ ਪੁਰਾਣੀ ਗੱਲ ਆ। ਪਰ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਉੱਥੇ ਬੱਚਿਆਂ ਨਾਲ, ਕੁੜੀਆਂ ਨਾਲ ਗਲਤ ਕੰਮ ਹੁੰਦੇ ਆ, ਤੁਸੀਂ ਸਨਾਤਨ ਧਰਮ ਤੋਂ ਆ, ਤੁਹਾਨੂੰ ਆਵਾਜ਼ ਚੱਕਣੀ ਚਾਹੀਦੀ ਇਸ ਬਾਰੇ। ਅਸੀਂ ਚੱਕਦੇ ਹਾਂ, ਸਾਨੂੰ ਤਾਂ ਸਿੱਧਾ ਖਾਲਿਸਤਾਨੀ ਕਹਿ ਦਿੰਦੇ ਆ। ਸਾਡੇ ਲਈ ਤਾਂ ਬਹੁਤ ਜ਼ਿਆਦਾ ਔਖਾ ਕੰਮ ਹੋਇਆ ਪਿਆ। ਐਜ਼ ਏ ਸਿੱਖ ਅਸੀਂ ਤਾਂ ਬੋਲ ਹੀ ਨਹੀਂ ਸਕਦੇ। ਸਾਨੂੰ ਇਹ ਦੇਸ਼ ਦੇ ਵਿੱਚੋਂ like second class citizen treat ਕੀਤਾ ਜਾ ਰਿਹਾ। ਜਦੋਂ ਕੁਛ ਵੀ ਆਪਾਂ ਬੋਲਦੇ ਸਾਡਾ ਮੂੰਹ ਚੁੱਪ ਕਰਾ ਦਿੱਤਾ ਜਾਂਦਾ। ਲਾਈਕ ਮੇਰੇ ਪੁਰਾਣੇ ਦੂਜੇ ਜਿਹੜੇ ਚੈਨਲ ਦੇ ਉੱਤੇ ਇਦਾਂ ਹੀ ਕਮੈਂਟ ਹੁੰਦੇ ਸੀ, ਉਹ ਮੈਂ ਚੈਨਲ ਹੀ ਛੱਡ ਦਿੱਤਾ ਹੌਲੀ ਹੌਲੀ। ਤੇ ਮੈਂ ਮੱਖੂ ਸਾਹਿਬ ਨੂੰ ਇਹ ਗੱਲ ਕਹਿਣਾ ਚਾਹੁੰਦਾ, ਮੱਖੂ ਸਾਹਿਬ ਤੁਸੀਂ ਆਪਣੇ ਚੈਨਲ ਦੇ ਰਾਹੀਂ ਇਹ ਬਾਰ-ਬਾਰ ਸਾਰਿਆਂ ਨੂੰ ਕਹਿਣਾ ਚਾਲੂ ਕਰੋ ਕਿ ਹਿਮਾਚਲ ਜਾਣਾ ਦੋ ਤਿੰਨ ਸਾਲ ਬੰਦ ਕੀਤਾ ਜਾਵੇ, ਬਿਲਕੁਲ ਬੰਦ ਕੀਤਾ ਜਾਵੇ। ਮੈਂ ਪੰਜਾਬੀਆਂ ਨੂੰ ਪੁਰਜੋਰ ਅਪੀਲ ਕਰਦਾ, ਅਗਰ ਤੁਸੀਂ ਆਪਣੀ ਪੱਗ ਨੂੰ ਹੱਥ ਨਹੀਂ ਪਾਉਣਾ ਚਾਹੁੰਦੇ ਅਗਰ ਤੁਸੀਂ ਨਹੀਂ ਚਾਹੁੰਦੇ ਕਿ ਤੁਹਾਡੀਆਂ ਧੀਆਂ ਭੈਣਾਂ ਮੂਹਰੇ ਤੁਹਾਡੀ ਪੱਗ ਨੂੰ ਹੱਥ ਪਾ ਕੇ ਜਾਂ ਉਹਨਾਂ ਨੂੰ ਬੇਪਰਦ ਕੀਤਾ ਜਾਵੇ, ਉਹਨਾਂ ਨੂੰ ਕੋਈ ਹੱਥ ਪਾਵੇ, ਜਾਣਾ ਬੰਦ ਕਰੋ। ਜਿੱਦਾਂ ਸਾਡੀ ਗੁਰਬਾਣੀ ਦੇ ਵਿੱਚ ਆ, ਢਿੱਡੇ ਨਾਲ ਪਈਆਂ ਰੋਟੀਆਂ ਸਭੇ ਗੱਲਾਂ ਖੋਟੀਆਂ। ਜਦੋਂ ਅਕਲ ਟਿਕਾਣੇ ਕਿਸੇ ਲਿਆਣੀ ਹੋਵੇ, ਜਿੱਦਾਂ ਵਿਸ਼ਾਲ ਭਾਈ ਨੇ ਕਿਹਾ ਕਿ ਸਾਡੇ ਇੱਥੇ ਥੋੜਾ ਟਾਈਮ ਬੰਦ ਕਰ ਦਿਓ ਕਿਉਂਕਿ ਉਹਨਾਂ ਨਾਲ ਵੀ ਵਿਤਕਰਾ ਹੋ ਰਿਹਾ। ਦੇਖ ਲਓ, ਉਹ ਖੁਦ ਹਿੰਦੂ ਧਰਮ ਤੋਂ ਆ, ਮਤਲਬ ਸਨਾਤਨ ਧਰਮ ਤੋਂ, ਉਹਨਾਂ ਨੇ ਕਿਹਾ ਅਗਰ ਉਹਨਾਂ ਦੇ ਲੋਕ ਜਾਨ ਦੇ ਦੁਸ਼ਮਣ ਆ ਉੱਥੇ, ਤਾਂ ਸਾਡਾ ਤਾਂ ਬਹੁਤ ਬੁਰਾ ਹਾਲ ਉਹ ਲੋਕ ਕਰ ਸਕਦੇ ਆ। ਜਿੰਨਾ ਮਰਜ਼ੀ ਕੋਈ ਇਨਸਾਨ ਤਕੜਾ ਹੋਵੇ, ਅਗਰ ਉਹਨੂੰ ਨਾ ਪੰਦਰਾਂ ਵੀਹ ਬੰਦੇ ਇਕੱਠੇ ਪੈ ਜਾਣ ਤਾਂ ਉਹ ਇਨਸਾਨ ਕੁਝ ਨਹੀਂ ਕਰ ਸਕਦਾ। ਬਾਕੀ ਰਹੀ ਗੱਲ ਸਾਨੂੰ ਖਾਲਿਸਤਾਨੀ ਖਾਲਿਸਤਾਨੀ ਸਾਡੇ ਸੰਤ ਭਿੰਡਰਾਂ ਵਾਲਿਆਂ ਨੂੰ ਬੁਰਾ ਬੋਲਿਆ ਜਾਂਦਾ, ਇਹ ਅੱਜ ਕੱਲ੍ਹ ਟ੍ਰੈਂਡ ਬਣ ਚੁੱਕਾ ਹੈ ਇੰਡੀਆ 'ਚ। ਇਹ ਟ੍ਰੈਂਡ ਵਾ, ਸੰਤ ਭਿੰਡਰਾਂ ਵਾਲਿਆਂ ਨੂੰ ਨਫ਼ਰਤ ਕਰਨਾ ਇੱਕ ਜਿੱਦਾਂ ਟ੍ਰੈਂਡ ਬਣਿਆ ਆ ਕਿ ਹਰੇਕ ਬੰਦੇ ਨੂੰ ਉਹਨਾਂ ਨੂੰ ਨਫ਼ਰਤ ਕਰਨੀ ਆ। ਫਿਰ ਇਹ ਕਹਿੰਦੇ ਵੀ ਗੁਲਾਮੀ ਕਿੱਦਾਂ ਮਹਿਸੂਸ ਕਰਦੇ? ਗੁਲਾਮੀ ਇੱਦਾਂ ਮਹਿਸੂਸ ਕਰਦੇ ਜ਼ਬਰਦਸਤੀ ਸਾਡੇ ਨਾਲ ਇੱਕ ਆਤੰਕਵਾਦੀਆਂ ਦਾ ਜੱਥਾ ਹੋਣ ਦਾ ਧੱਬਾ ਲਾ ਦਿੱਤਾ ਜਾਂਦਾ। ਸਾਡੇ ਸੰਤ ਭਿੰਡਰਾਂ ਵਾਲੇ ਕਿਸੇ ਨੂੰ ਕੀ ਪ੍ਰੋਬਲਮ ਆ? ਅਸੀਂ ਮੈਂ ਕਿਸੇ ਆਪਣੇ ਹਿੰਦੂ ਦੋਸਤ ਜਾਂ ਸਨਾਤਨ ਧਰਮ ਨੂੰ ਜਿਹੜਾ ਬੰਦਾ ਫੋਲੋ ਕਰਦਾ, ਮੈਂ ਉਹਦੇ ਕੋਈ ਨਫ਼ਰਤ ਤਾਂ ਨਹੀਂ ਕਰਦਾ ਨਾ। ਕੋਈ ਵੀ ਸਿੱਖ ਨਹੀਂ ਕਰਦਾ। ਉਹ ਸਿੱਖ ਆਪਣੇ ਦੇਸ਼ ਦੀ ਫੌਜ ਦੇ ਵਿੱਚ ਵੀ ਲੜਦਾ, ਦੁਸ਼ਮਣਾਂ ਨਾਲ ਵੀ ਲੜਦਾ ਔਰ ਇਸ ਦੇਸ਼ ਲਈ ਲੜਦਾ। ਉਦੋਂ ਅਸੀਂ ਟੈਰਰਿਸਟ ਨਹੀਂ ਦੀਂਹਦੇ ਕਿਸੇ ਨੂੰ। ਪਰ ਜਦੋਂ ਆਪਾਂ ਸਿਰਫ ਨਿੱਕੀਆਂ ਨਿੱਕੀਆਂ ਆਪਣੀਆਂ ਡਿਮਾਂਡਸ ਆ ਜਿਹੜੀਆਂ ਹਰੇਕ ਬੰਦੇ ਦੀਆਂ ਹੈਗੀਆਂ, ਦੇਖੋ ਹੁਣ ਰਾਜਸਥਾਨ ਵਾਲੇ ਵੀ ਉੱਥੇ ਗਏ ਸੀ, ਉੱਥੇ ਹਰਿਆਣੇ ਵਾਲੇ ਵੀ ਗਏ ਸੀ, ਉੱਥੇ ਤਮਿਲਨਾਡੂ ਵੱਲੋਂ ਆਏ ਤਮਿਲੀਅਨ ਲੋਕ ਆਏ, ਕਿਸੇ ਨਾਲ ਕੋਈ ਵਿਤਕਰਾ ਨਹੀਂ ਹੋਇਆ ਮੁੜ ਕੇ ਦੇਸ਼ ਦੇ ਵਿੱਚ। ਬਸ ਸਿੱਖਾਂ ਨਾਲ ਪੂਰਾ ਦੇਸ਼ ਵਿਤਕਰਾ ਕਰਨਾ ਪਿਆ ਉਸ ਚੀਜ਼ ਤੋਂ ਬਾਅਦ, ਫਾਰਮ ਪ੍ਰੋਟੈਸਟ ਤੋਂ ਬਾਅਦ। ਤੇ ਮੱਖੂ ਸਾਹਿਬ ਦੀ ਇੱਕ ਗੱਲ ਦੇ ਵਿੱਚ ਹੋਰ ਵੀ ਜਿਹੜੀ ਉਹ ਗੱਲ ਜਿਹੜੀ ਮੈਂ ਖੁਦ ਵੀ ਇਹ ਬਹੁਤ ਵਾਰ ਮਹਿਸੂਸ ਕੀਤੀ ਆ, ਆਪਣੀ ਜਿਹੜੇ ਯੰਗ ਮੁੰਡੇ ਆ ਉਹਨਾਂ ਤੋਂ ਮੈਨੂੰ ਇਹ ਚੀਜ਼ ਤੋਂ ਬੜਾ ਪਹਿਲਾਂ ਤੋਂ ਪ੍ਰੋਬਲਮ ਰਹੀ ਹੈ, ਕਿਉਂਕਿ ਮੇਰੀਆਂ ਭੈਣਾਂ ਹੈਗੀਆਂ ਮੇਰੀਆਂ, ਮੈਨੂੰ ਪਤਾ। ਮੈਂ ਸਾਡੇ ਮੁੰਡਿਆਂ ਨੂੰ ਇਹ ਗੱਲ ਕਹਿਣਾ ਚਾਹੁੰਦਾ, ਜਵਾਨੀ ਤੁਹਾਡੇ ਅੰਦਰ ਕੋਈ ਜ਼ਿਆਦਾ ਛਾਲਾਂ ਮਾਰਦੀ ਹੈ ਨਾ ਜਿਹੜੀ ਐਦਾਂ ਜਿਹੜੀ ਬਾਹਲੀ ਕਰਦੀ ਆ, ਜਿੰਮ ਜੁਮ ਮਾਰ ਲਿਆ ਕਰੋ, ਜ਼ੋਰ ਲਾ ਲਿਆ ਕਰੋ। ਉੱਥੇ ਆਪਣਾ ਉਹ ਜਿਹੜਾ ਮਰਦਾਨਾ ਜਿਹੜੀ ਤੁਹਾਡੀ ਤਾਕਤ ਹੈ, ਜਿਹੜੀ ਅੱਗ ਅੰਦਰ ਜ਼ਿਆਦਾ ਜ਼ੋਰ ਮਾਰਦੀ ਹੈ ਨਾ ਜਵਾਨੀ, ਉੱਥੇ ਜਾ ਕੇ ਜ਼ੋਰ ਕੱਢਿਆ ਕਰੋ, ਘੋਲ ਲਿਆ ਕਰੋ ਇੱਕ ਦੂਜੇ ਨਾਲ, ਝੋਟੇ ਨੂੰ ਹੱਥ ਪਾ ਲਿਆ ਕਰੋ ਕਿਸੇ ਨੂੰ, ਜੇ ਜ਼ਿਆਦਾ ਜਾਨ ਹੈ ਤੁਹਾਡੇ 'ਚ। ਜਿਹੜੀ ਉਹਨਾਂ ਨੇ ਗੱਲ ਕੀਤੀ ਕਿ ਤੁਸੀਂ ਜਾ ਕੇ ਉੱਥੇ ਬਦਤਮੀਜ਼ੀ ਕਰਦੇ ਆ ਔਰ ਤੂੰ ਤੂੰ ਕਰਕੇ ਬੋਲਦੇ ਆ, ਇਹ ਮੈਂ ਖੁਦ ਮਹਿਸੂਸ ਕੀਤੀ ਹੋਈ ਇਹ ਗੱਲ। ਸਾਨੂੰ ਲੋਕਾਂ ਨੂੰ ਬੋਲਣ ਦੀ ਤਮੀਜ਼ ਨਹੀਂ ਹੈਗੀ ਕੁਝ ਲੋਕਾਂ ਨੂੰ, ਉਹ ਤੂੰ ਤੂੰ ਕਰਕੇ ਮੇਰੇ ਤੋਂ ਕਈ ਵਾਰ ਪੰਦਰਾਂ ਸਾਲ ਛੋਟੇ ਮੁੰਡੇ ਹੁੰਦੇ ਆ, ਤੂੰ ਬਾਈ ਤੂੰ ਬਾਈ ਤੂੰ ਬਾਈ ਐਂ ਕਰਦਾ, ਤੂੰ ਬਾਈ ਐਂ ਕਰਤਾ, ਤੂੰ ਬਾਈ ਐਂ ਕਰਤਾ। ਅਸੀਂ ਵੀ ਜਦੋਂ ਛੋਟੇ ਸੀਗੇ ਕਾਲਜ, ਸਾਡੇ ਤੋਂ ਜਿਹੜੇ ਵੱਡੇ ਮੁੰਡੇ ਸੀਗੇ ਵੀਹ ਸਾਲ ਬੜੇ, ਅਸੀਂ ਹਮੇਸ਼ਾ ਪਹਿਲਾਂ ਸਤਿ ਸ੍ਰੀ ਅਕਾਲ ਬੁਲਾਣੀ, ਭਾਜੀ ਸਤਿ ਸ੍ਰੀ ਅਕਾਲ, ਕਿਵੇਂ ਹਾਲ ਚਾਲ। ਮੈਂ ਜਲੰਧਰ ਖਾਲਸਾ ਕਾਲਜ ਪੜ੍ਹਿਆ ਆ, ਪਰ ਜਦੋਂ ਮੈਂ ਚੰਡੀਗੜ੍ਹ ਦੋ ਸਾਲ ਲਾਏ, ਉੱਥੇ ਜਿਹੜੇ ਮੇਰੇ ਤੋਂ ਛੋਟੇ ਮੁੰਡੇ ਹੁੰਦੇ ਸੀਗੇ, ਜਿਹੜੇ ਹਜੇ ਗਿਆਰਵੀਂ ਬਾਰ੍ਹਵੀਂ ਚ ਆਉਂਦੇ ਆ ਨਵੇਂ ਨਵੇਂ ਟੂ ਟੂ ਨਾ, ਤੇ ਜਦੋਂ ਕਦੇ ਬਾਹਰ ਮਿਲ ਜਾਣੇ, ਕਿੱਦਾਂ ਬਾਈ ਤੂੰ ਕਿੱਥੋਂ ਆਇਆ, ਬਾਈ ਤੂੰ ਕਿੱਥੋਂ ਆਇਆ। ਇਹ ਜਿਹੜੀ ਤੂੰ ਵਾਲੀ ਭਾਸ਼ਾ ਨਾ, ਇਹ ਤੇ ਮੇਰੇ ਵਰਗੇ ਬੰਦੇ ਨੂੰ ਵੀ ਕਿੰਤੂ ਪਰੰਤੂ ਸਟਾਰਟ ਹੁੰਦੀ, ਕਿਉਂਕਿ ਮੈਨੂੰ ਗੁੱਸਾ ਬਹੁਤ ਚੜ੍ਹਦਾ ਤੂੰ ਵਾਲੀ ਗੱਲ ਤੇ, ਕਿਉਂਕਿ ਅਗਰ ਤੁਸੀਂ ਛੋਟੇ ਆ ਤੁਹਾਨੂੰ ਬੋਲਣ ਦੀ ਅਕਲ ਹੋਣੀ ਚਾਹੀਦੀ ਆ। ਸੋ ਇਹ ਗੱਲ ਪੁਆਇੰਟ ਨੋਟ ਕਰਨ ਵਾਲਾ ਆ ਸਾਡੇ ਪੰਜਾਬੀਆਂ ਨੂੰ, ਭਾਵੇਂ ਅਸੀਂ ਹਿਮਾਚਲ ਜਾ ਕੇ ਤੂੰ ਨਾ ਕਹੀਏ, ਆਪਾਂ ਆਪਸ 'ਚ ਵੀ ਥੋੜ੍ਹਾ ਜਿਹਾ ਅਕਲ ਨਾਲ ਗੱਲ ਕਰੀਏ ਕਿ ਆਪਣੇ ਤੋਂ ਕੋਈ ਦਸ ਪੰਦਰਾਂ ਸਾਲ ਵੱਡਾ ਆ ਵੀਰ ਆਪਣਾ, ਜਾਂ ਉਹ ਬਾਈ ਆਪਣੇ ਤੋਂ ਬੜਾ ਹੈ, ਤੇ ਆਪਾਂ ਉਹ ਵੀਰ ਨੂੰ ਥੋੜ੍ਹੀ ਜਿਹੀ ਸੋਹਣੀ ਭਾਸ਼ਾ 'ਚ ਗੱਲ ਕਰੀਏ, ਕਿਉਂਕਿ ਅਸੀਂ ਸਭ ਇੱਕ ਲੋਕ ਬਣ ਕੇ ਚੱਲੀਏ, ਹਨਾ। ਸਾਡੇ ਗੁਰੂਆਂ ਨੇ ਸਾਨੂੰ ਕਿੰਨਾ ਸੋਹਣਾ ਸਾਰਾ ਕੁਝ ਸਿਖਾਇਆ ਹੋਇਆ, ਅਸੀਂ ਕਿਉਂ ਭੁੱਲ ਜਾਂਦੇ ਆ? ਤੇ ਇਹ ਗੱਲ ਨੋਟ ਕਰਨ ਵਾਲੀ ਆ ਮੇਰਾ ਭਰਾ, ਇਸ ਗੱਲ ਤੇ ਜ਼ਰੂਰ ਗੌਰ ਕਰੋ। ਇਹਦੇ ਨਾਲ ਗੱਲਾਂ ਵੱਧਦੀਆਂ ਹੁੰਦੀਆਂ, ਇਹਦੇ ਨਾਲ ਫਿਰ ਸਾਡਾ ਇਕੱਠ ਵੀ ਨਹੀਂ ਬਣਦਾ, ਕਿਉਂਕਿ ਸਾਡੇ ਅੰਦਰ ਫਿਰ ਆਪ ਦੇ ਵਿੱਚ ਇੱਕ ਦੂਜੇ ਤੇ ਪ੍ਰੋਬਲਮ ਖੜੀ ਹੁੰਦੀ ਆ। ਵਾਰ-ਵਾਰ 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 ਪੰਜਾਬੀਆਂ ਸਾਰਿਆਂ ਨੂੰ ਦੱਸੋ ਕਿ ਹਿਮਾਚਲ ਜਾਣਾ ਬਿਲਕੁਲ ਬੰਦ ਕਰ ਦੇਣਾ। ਅਸੀਂ ਰਿਸਪੈਕਟਫੁਲੀ ਬਿਨਾਂ ਤੂੰ ਤੂੰ ਮੈਂ ਮੈਂ ਕੀਤੇ ਜਾਂ ਬਿਨਾਂ ਕਿੰਤੂ ਪਰੰਤੂ ਕੀਤੇ, ਅਸੀਂ ਬਸ ਆਪਣੀ ਗੱਡੀ ਦਾ ਜਿਹੜਾ ਸਟੀਅਰਿੰਗ ਵਾ ਨਾ, ਜਿਹੜਾ ਹਿਮਾਚਲ ਨੂੰ ਮੁੜਦਾ, ਚੁੱਪ ਕਰਕੇ ਉਹ ਮੋੜ ਕੇ ਆਪਣੇ ਹੋਰ ਸਟੇਟਾਂ ਨੂੰ ਰੱਖੋ, ਜਾਣ ਦੀ ਲੋੜ ਨਹੀਂ। ਜਿੱਥੇ ਜਿੱਥੇ ਸਿੱਖਾਂ ਦੀ ਪੱਗ ਨੂੰ ਨਫ਼ਰਤ ਹੋ ਰਹੀ ਆ, ਉੱਥੇ ਉੱਥੇ ਜਾਣਾ ਬੰਦ ਕਰੀਏ। ਅਸੀਂ ਕਿਸੇ ਨੂੰ ਕੋਈ ਦੁੱਖ ਨਹੀਂ ਦਿੰਦੇ, ਅਸੀਂ ਕਿਸੇ ਨੂੰ ਕੋਈ ਮਾੜਾ ਨਹੀਂ ਕਹਿੰਦੇ, ਤਾਂ ਸਾਡੇ ਨਾਲ ਵਿਤਕਰਾ ਕਰਨਾ ਬੰਦ ਕਰਨ, ਠੀਕ ਹੈ। ਅਗਲੇ ਤਿਰੰਗੇ ਫੂਕਦੇ ਆ ਇੱਥੇ, ਉਹ ਫੂਕਣ, ਅਸੀਂ ਨਹੀਂ ਫੂਕਦੇ। ਇਹਨਾਂ ਨੂੰ ਇਹ ਗੱਲ ਪਹਿਲਾਂ ਚੇਤੇ ਰੱਖਣੀ ਚਾਹੀਦੀ ਆ। ਇਹਦਾ ਮਤਲਬ ਜਿੱਦਾਂ ਸਾਨੂੰ ਚੁਰਾਸੀ ਚ ਮਾਰਿਆ ਕਿ ਅਸੀਂ ਹੁਣ ਸਾਰੇ ਹਿੰਦੂਆਂ ਤੋਂ ਨਫ਼ਰਤ ਕਰਨ ਪਈਏ, ਅਸੀਂ ਤਾਂ ਨਹੀਂ ਕਰਦੇ ਨਾ। ਸੋ ਸਾਨੂੰ ਇਹ ਗੱਲ ਕਰਨੀ ਚਾਹੀਦੀ ਆ। ਥੋੜਾ ਟਾਈਮ ਸਾਰੇ ਪੰਜਾਬ ਵਾਲਿਆਂ ਨੂੰ ਮੈਂ ਅਪੀਲ ਕਰਦਾ, ਟੈਕਸੀ ਡਰਾਈਵਰਾਂ ਨੂੰ, ਭਾਵੇਂ ਟਰੱਕ ਡਰਾਈਵਰ ਆ, ਭਾਵੇਂ ਬੱਸਾਂ ਵਾਲੇ ਆ, ਟੂਰਿਸਟ ਬੱਸਾਂ ਵਾਲੇ ਆ, ਬਈ ਥੋੜੀ ਆਪਣੀ ਪੰਜਾਬੀਆਂ ਨੂੰ ਜਿਹੜੇ ਬਾਹਰ ਵੀ ਬੈਠੇ ਆ, ਥੋੜੀ ਅਕਲ ਨੂੰ ਹੱਥ ਮਾਰੋ। ਆਪਣੀ ਇੱਜ਼ਤ ਆਪਣੇ ਹੱਥ ਹੁੰਦੀ ਆ। ਅਣਖੀ ਕੌਮ ਆ ਤੇ ਅਣਖੀ ਥੋੜੇ ਜਿਹੇ ਬਣ ਕੇ ਚੱਲੋ। ਔਰ ਪਰਮਾਤਮਾ ਮੇਰੇ ਜਿੰਨੇ ਵੀ ਸਿੱਖ ਭੈਣ ਭਰਾ ਆ ਪੰਜਾਬ 'ਚ, ਭਾਵੇਂ ਹਿੰਦੂ ਭਾਈਚਾਰੇ ਤੋਂ, ਭਾਵੇਂ ਜਿਹੜੇ, ਤੁਸੀਂ ਸਾਰੇ ਸੁਖੀ ਵਸੋ, ਚੜ੍ਹਦੀ ਕਲਾ 'ਚ ਰਹੋ। ਪਲੀਜ਼ ਆਪਣਾ ਧਿਆਨ ਰੱਖੋ, ਟਰਾਈ ਕਰੋ ਕਿ ਤੁਸੀਂ ਹਿਮਾਚਲ ਵੱਲ ਦਾ ਕੋਈ ਵੀ ਗੇੜਾ ਬਾਇਕਾਟ ਕਰੋ ਥੋੜਾ ਜਿਹਾ ਉਸ ਸਟੇਟ ਨੂੰ। ਧੰਨਵਾਦ।